ਅੱਜ ਜਿੰਨੇ ਵਿਰੋਧੀ ਪਾਰਟੀ ਦੇ ਲੀਡਰ ਨੇ, ਅਕਾਲੀ ਦਲ, ਕਾਂਗਰਸ, ਬੀਜੇਪੀ, 2 ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ, ਤਕਲੀਫ ਮਚੀ ਹੋਈ ਹੈ। ਕਹਿੰਦੇ ਆ ਕਿ ਜੀ ਆਏ ਜੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉਦਘਾਟਨ ਰੱਖ ਲਏ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੂੰਗਾ, 2022 ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ, ਪੰਜਾਬ ਦੇ ਵਿੱਚ 3000 ਏਦਾਂ ਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਜੇ ਹੈਗਾ ਸੀ ਉਹ ਵਰਤਣ ਲਾਇਕ ਨਹੀਂ ਸੀ। 75 ਸਾਲਾਂ 'ਚ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ। ਕਿਉਂ? ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਉੱਥੇ, ਮਨਰੇਗਾ ਵਰਕਰਾਂ ਦੇ ਬੱਚੇ ਪੜ੍ਹਦੇ ਉੱਥੇ, ਤੁਹਾਡੇ ਆਪਣੇ ਜਵਾਕ, ਤੁਹਾਡੇ ਬੱਚੇ ਜਿਨ੍ਹਾਂ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਸਕੂਲਾਂ 'ਚ ਬਾਥਰੂਮ 'ਚ ਵੀ ਏਸੀ ਲੱਗੇ ਆ। ਖੁੱਲੇ ਮੈਦਾਨ 'ਚ ਸਾਡੇ ਬੱਚੇ ਬਾਥਰੂਮ ਜਾਂਦੇ ਸੀ। ਤੇ ਹਾਂ, ਅਸੀਂ ਜਦੋਂ ਹੁਣ ਬਾਥਰੂਮ ਬਣਾਤੇ, ਕਹਿੰਦੇ ਜੀ ਇਹਦਾ ਨੀਂਹ ਪੱਥਰ ਕਿਉਂ ਰੱਖ ਰਹੇ? ਇਹ ਨੀਂਹ ਪੱਥਰ ਤੁਹਾਡਾ ਤਮਾਚਾ ਹੈ। ਉਦੋਂ ਤੁਹਾਨੂੰ ਸ਼ਰਮ ਆਈ ਨਹੀਂ? ਕਿੱਥੇ ਗਈ ਸੀ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ, ਖੁੱਲੇ 'ਚ ਬਾਥਰੂਮ ਜਾਂਦੀਆਂ ਸੀ?